ਸਤਿ ਸ੍ਰੀ ਅਕਾਲ ਜੀ। ਜੱਸਾ ਪੱਟੀ ਪਹਿਲਵਾਨ ਪਹੁੰਚ ਚੁੱਕਿਆ ਤੇ ਸ਼ੰਟੀ ਵਰਨ ਦੇ ਨਾਲ ਇਹਦਾ ਅੱਜ ਦਾ ਮੁਕਾਬਲਾ ਹੋਊਗਾ। ਜੱਸਾ ਪੱਟੀ ਪਹਿਲਵਾਨ।
ਉਧਰ ਬੱਬੀ ਪਹਿਲਵਾਨ ਦੀ ਬੜੀ ਤਕੜੀ ਕੁਸ਼ਤੀ ਚੱਲਦੀ ਹੋਈ ਤੇ ਦੇਖੋ ਕਿਹੜਾ ਪਹਿਲਵਾਨ ਜਿੱਤ ਪ੍ਰਾਪਤ ਕਰਦਾ। ਉਧਰ ਮਹਿਤਪੁਰ ਦੰਗਲ ਕਮੇਟੀ ਵੀ ਜੋ ਕਿ ਦੁਆਬੇ ਦਾ ਇਹ ਪਹਿਲਾ ਕੁਸ਼ਤੀ ਦੰਗਲ ਹੁੰਦਾ, ਇੱਥੋਂ ਫਿਰ ਸ਼ੁਰੂ ਹੁੰਦੇ ਨੇ ਕੋਟ ਬਾਦਲ ਖਾਂ, ਨੂਰ ਮਹਿਲ, ਰੂਪੇਵਾਲ ਤੇ ਸਾਡੇ ਦੰਗਲ ਕਮੇਟੀ ਮਹਿਤਪੁਰ ਦੇ ਜਿੰਨੇ ਵੀ ਮੈਂਬਰ ਨੇ, ਪ੍ਰਧਾਨ ਸਾਹਿਬ ਜੀ, ਉਹ ਵੀ ਖਾੜੇ ਪਾਸੇ ਵਿੱਚ ਪਹੁੰਚ ਚੁੱਕੇ ਨੇ। ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਅਨੇਕਾਂ ਗੱਡੀਆਂ ਦਾ, ਅਨੇਕਾਂ ਟਰੈਕਟਰਾਂ ਦਾ ਜੇਤੂ ਜੱਸਾ ਪੱਟੀ।
ਹਾਂ ਵੀ ਰਣਜੀਤ ਪਹਿਲਵਾਨ ਜੀ ਵੀ ਨਾ ਹੱਥ ਜੋੜੀ ਕਰੋ ਖਾੜੇ ਪਾਸੇ ਨੂੰ ਪਹੁੰਚੇ ਭਲਵਾਨ ਜੀ।
ਅਨੇਕਾਂ ਟਰੈਕਟਰ, ਗੱਡੀਆਂ, ਮੋਟਰਸਾਈਕਲ, ਬੋਲਟਾਂ ਦਾ ਜੇਤੂ, ਨੁਕਰੇ ਘੋੜਿਆਂ ਦਾ ਜੇਤੂ ਜੱਸਾ ਪੱਟੀ।
ਅਲੀ ਪਹਿਲਵਾਨ ਜੀ, ਨਵਾਂ ਪਿੰਡ ਕਾਲੀਆਂ, ਅਲੀ ਪਹਿਲਵਾਨ ਜੀ ਨਵਾਂ ਪਿੰਡ ਕਾਲੀਆਂ। ਮੈਂਬਰ ਪਹਿਲਵਾਨ ਦਾ ਧਿਆਨ ਕੀਤਾ ਪਹਿਲਵਾਨ ਸਪੈਸ਼ਲ ਕੁਸ਼ਤੀਆਂ ਦੋਨੇ ਪਹਿਲਵਾਨ ਖਾੜੇ ਪਾਸੇ ਦੀ ਜੋੜੀ 'ਚ ਪਹੁੰਚਣ ਦੀ ਕਿਰਪਾਲਤਾ ਕਰੋ। ਵਾਹ ਵੀ ਵਾਹ।
ਆ ਜਾਓ, ਫੋਟੋ ਕਰਾਉਣੇ ਆ।
ਦੋਨਾਂ ਤੇ ਮਿੱਤਰੋ ਸੂਰਜ ਚੜ੍ਹਦਾ ਹੈ, ਰਾਤ ਨੂੰ ਚੰਦ ਤੇ ਤਾਰੇ।
ਅੱਜ ਵੱਡਾ ਮਾਮਲਾ ਖੇਡਿਆ ਜਿਸ ਪਰਿਵਾਰ ਨੇ, ਉਸ ਪਰਿਵਾਰ ਦਾ ਹੀਰਾ ਜਿਹੜਾ ਪੁੱਜਿਆ ਔਰ ਪੰਮੀ ਵਾਲਾ ਜੱਸਾ ਰੱਖ ਰਿਹਾ ਲੇਕਿਨ ਅੱਜ ਜਿਹੜੇ ਜੱਸੇ ਨੂੰ ਤਿਆਰ ਕਰਦੇ ਆ। ਆਏ ਕਹਿੰਦੇ ਜੱਸਾ ਪਹਿਲਵਾਨ ਜਿਸ ਤੋਂ ਬੜਾ ਨਗਰ ਦਾ ਜੰਮਪਲ ਕੱਲ ਵੀ ਰਹਾਇਸ਼ ਤਰਨ ਤਰਨ ਪਰ ਅਖਾੜਾ ਜਿਹੜਾ ਪੱਟੀ ਵੱਜਦਾ ਤੇ ਹੱਥ ਨਿਕਲ ਗਿਆ ਆ ਵੀ ਸ਼ੈਂਟੀ ਪਹਿਲਵਾਨ ਮਾਰਨ। ਸ਼ੈਂਟੀ
ਲੈ ਪਹਿਲਵਾਨ ਸ਼ੈਂਟੀ ਆ ਗਏ, ਸ਼ੈਂਟੀ ਪਹਿਲਵਾਨ
ਆ ਗਿਆ ਗੁਰਨਾ, ਆ ਗਿਆ ਜੀ, ਆ ਗਿਆ, ਆ ਗਿਆ ਸ਼ੈਂਟੀ ਆ ਗਿਆ। ਸੌਣ ਵੀਰ ਆਹ ਵੀ ਸ਼ੈਂਟੀ ਪਹਿਲਵਾਨ ਮਾਰਨ ਦੀ ਜਿਹੜੀ ਹੋ ਗਈ ਹੈ, ਗੇੜਾ ਸ਼ੁਰੂ ਕਰਵਾ ਦਿਓ।
ਇਹ ਆ ਜੀ ਸ਼ੈਂਟੀ,
ਹੁਣ ਝੰਡੀ ਵਾਲੇ ਪਹਿਲਵਾਨ ਸੰਗਤਾਂ ਦੇ ਕੋਲ ਦੀ ਗੇੜਾ ਲਾਉਣਗੇ, ਇਹਨਾਂ ਦਾ ਵੀ ਵੱਧ ਚੜ ਕੇ ਮਾਨ ਸਨਮਾਨ ਕਰਨਾ ਹੈ।
ਇਹ ਆ ਸ਼ੈਂਟੀ ਪਹਿਲਵਾਨ ਵਰਨਾ। ਅੱਜ ਇਹ ਇਹਦਾ ਮੁਕਾਬਲਾ ਜੱਸੇ ਪੱਟੀ ਨਾਲ
ਮਨੋਜ ਪਰਚੀ ਲੈ ਜਾ ਵੀਰ ਮਨੋਜ। ਬਾਈ ਸੁੱਖ ਚੌਂਤਾ ਮਨੋਜ,
ਤੇ ਇਧਰ ਜੱਸਾ ਪੱਟੀ ਸ਼ੰਟੀ।
ਬਾਈ ਹਰਮਨ ਰਾਮੇਵਾਲ ਤੇ ਨਵ ਬਿਸ਼ਨਪੁਰ ਵੀ ਪਰਚੀ ਲੈ ਲਿਓ ਪਹਿਲਵਾਨਾ। ਇੱਕ ਡੋਲੀ
ਆ ਜਾਓ ਵੀਰ ਜੀ, ਇੱਕ ਜਣਾ ਆ ਜਾਓ, ਗੇੜਾ ਲਵਾ ਦਿਓ।
ਹਰਮਨ ਰਾਮੇਵਾਲ ਤੇ ਨਵ ਬਈ ਆ।
ਉਧਰ ਅੱਠਵੇਂ ਮਹੀਨੇ ਦੀ ਤੇਈ ਤਰੀਕ ਨੂੰ ਪਿੰਡ ਜੋਧਵਾਲ ਦੀ ਪਵਿੱਤਰ ਧਰਤੀ ਬਹੁਤ ਵੱਡਾ ਕੁਸ਼ਤੀ ਦੰਗਲ ਹੋਣ ਜਾ ਰਿਹਾ ਹੈ, ਜਿੱਥੇ ਜੱਸਾ ਪਹਿਲਵਾਨ ਪੱਟੀ ਤੇ ਧਰਮਿੰਦਰ ਪਹਿਲਵਾਨ ਭੁਆਣੀ ਦੇ ਵਿਚਕਾਰ ਬੋਲਟ ਮੋਟਰਸਾਈਕਲ ਤੇ ਕੁਸ਼ਤੀ ਹੋਣੀ ਹੈ। ਕਾਲ ਦੇ ਬਾਬਾ ਫਲਾਹੀ ਨਾਦੀਆ ਪਹਿਲਵਾਨ ਸੁੰਦਰੀ ਦੇ ਵਿਚਕਾਰ।
ਬਹੁਤ ਬਹੁਤ ਧੰਨਵਾਦ ਕਰਦੇ, ਬਹੁਤ ਬਹੁਤ ਧੰਨਵਾਦ ਸਰਦਾਰ ਕੁਲਦੀਪ ਸਿੰਘ ਜੀ ਕੀਪਾ, ਪ੍ਰਧਾਨ ਨੇ ਦੰਗਲ ਕਮੇਟੀ ਮੋਹਾਲੀ ਦੇ, ਅੱਜ ਇੱਥੇ ਤੌਰ ਤੇ ਪੁੱਜਿਆ ਹਾਲਾਂਕਿ ਰਿਕਾਰਡ ਕਾਇਮ
ਜੀ ਕਰਾ ਦੀ ਸ਼ੁਰੂ। ਹਾਂਜੀ, ਆ ਜਾਓ ਟੀ-ਸ਼ਰਟ ਉਤਾਰ ਕੇ।
ਵਾਹ ਬਈ, ਬੇਨਤੀ ਵੀਰ, ਖਾੜਾ ਦੇ ਮੈਦਾਨ ਦੇ ਵਿੱਚ ਕੁਸ਼ਤੀ ਜਿਹੜੀ ਸ਼ੁਰੂ ਹੋਣ ਚੱਲੀ ਹੈ ਇਹਨਾਂ ਪਹਿਲਵਾਨਾਂ ਦਰਮਿਆਨ, ਜੱਸਾ ਪਹਿਲਵਾਨ ਪੱਟੀ ਔਰ ਨਾਲ ਸ਼ੈਂਟੀ ਪਹਿਲਵਾਨ। ਕਹਿੰਦਾ ਕਾਮਯਾਬ ਹੋ ਜਾਂਦਾ ਹਰ ਕੋਈ ਵੇਖੇ, ਉਹ ਪਿੱਛੇ ਮਿਹਨਤ ਕਿੰਨੀ ਹੈ ਕਿਹਨੇ ਵੇਖਿਆ, ਉਹ ਮਾਘ ਦੀਆਂ। ਕਹਿੰਦਾ ਬੱਲੇ ਝੱਲੀਆਂ ਨੇ ਠੰਡਾ, ਜੇਠ ਹਾੜ ਦੀਆਂ ਦੁਪਹਿਰਾਂ ਵਿੱਚ ਆ ਪਿੰਡਾ ਸੇਕਿਆ, ਹਨੇਰੀਆਂ ਤੂਫਾਨਾਂ ਧੁੰਦਾਂ ਝੱਖੜਾਂ ਦੇ ਸੀਨੇ ਚੀਰ ਕਿ ਮੰਜ਼ਲਾਂ ਦੇ ਵੱਲ ਰਿਹਾ ਪੈਰ ਪੱਟਦਾ, ਕਿ ਦਿਨ ਰਾਤ ਹੱਡ ਬਾਹੇ ਪੈਲੀ ਵਾਰਿਆ। ਕਹਿੰਦਾ ਫੇਰ ਜਾ ਕੇ ਇੱਕ ਹੋਇਆ ਕਾਮਯਾਬ ਪੁੱਤ ਜੱਟ ਦਾ। ਆਈਆ ਕਰ ਵੀ ਨੌਜਵਾਨ ਪਹਿਲਵਾਨ ਜੱਸਾ ਪਹਿਲਵਾਨ ਪੱਟੀ ਤੇ ਨਾਲ ਸ਼ੈਂਟੀ ਪਹਿਲਵਾਨ।
ਸ਼ੈਂਟੀ ਪਹਿਲਵਾਨ ਬਾਰਨ। ਦਰਸ਼ਕੋ ਕੋਲ ਤਾੜੀ ਆਲੋ ਮੱਲਾਂ ਦੀ ਜ਼ੋਰਦਾਰ। ਆ ਕਹਿੰਦੇ ਅੱਜ ਦੇ ਦੰਗਲ ਦੀ ਫਾਈਨਲ ਕੁਸ਼ਤੀਆਂ ਵੱਡੀ ਮਾਲੀ ਦੀ ਔਰ ਸਮੇਂ ਦੀਆਂ ਬਾਤਾਂ, ਕੌਣ ਜਿੱਤਦਾ ਕੌਣ ਹਾਰਦਾ ਇਹਨਾਂ ਨੌਜਵਾਨਾਂ ਦਰਮਿਆਨ। ਕਹਿੰਦਾ ਜਾਗਦੀਆਂ ਅੱਖਾਂ ਨਾਲ ਵੇਖੋ ਸੁਪਨੇ,
ਜੇ ਹਿੰਮਤ ਕਰੋਗੇ ਪੂਰੇ ਹੋਣਗੇ।
ਉਹ ਮੰਜੇ ਤੇ ਪਿਆਂ ਨੂੰ ਸਕਸੈਸ ਨਾ ਮਿਲੇ ਕਿ ਉੱਡਦਿਆਂ ਮਿੱਤਰੋ ਉੱਤਮੀਆਂ ਦੇ ਇਤਿਹਾਸ ਵਿੱਚ ਨਾ ਹੋਣਗੇ। ਉਹ ਘਾਲਣ ਸਖਤ ਸੋਨੀ ਪੈਂਦੀ ਘਾਲਣੀ, ਫੇਰ ਕਿਤੇ ਜਾ ਕੇ ਹਲੇ ਆਉਂਦੀ ਦੁਨੀਆ। ਕਿ ਮਿਹਨਤਾਂ ਬੇਸ਼ੱਕ ਹਾਰੇ ਹੋਏ ਵੀ ਕਰਦੇ, ਉਹ ਜਿੱਤਿਆ ਨਾ ਫੋਟੋ
ਕਰਾਉਂਦੀ ਦੁਨੀਆ,
ਹੈ, ਜਿੱਤਿਆ ਨਾ ਫੋਟੋ ਵਾਕਿਆ ਕਹਿੰਦੇ ਨੌਜਵਾਨਾਂ ਦੇ ਨਾਲ ਚੱਲਦੀ ਕੁਸ਼ਤੀ ਦੇਖਾਂਗੇ ਕੌਣ ਜਿੱਤਦਾ ਕੌਣ ਹਾਰਦਾ।
ਕਰਾਉਂਦੀ ਦੁਨੀਆ।
ਵਾਹ ਜੀ ਵਾਹ। ਹਾਰੀ ਬਾਲ ਰੱਖਦੇ ਵਾਲੇ ਉਹਨਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਜੋ ਕਿ ਇਸ ਅਖਾੜੇ ਨੂੰ ਪ੍ਰਮੋਟ ਵੀ ਕਰਦੇ ਨੇ ਤੇ ਪਹਿਲਵਾਨਾਂ ਦੀ ਮਦਦ ਵੀ ਕਰਦੇ ਨੇ, ਉਹਨਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਉਧਰ ਪ੍ਰਧਾਨ ਦਿਲਬਾਗ ਸਿੰਘ ਜੀ ਚੱਲੀ ਮਲੇਪੁਰ ਵਾਲੇ, ਉਹਨਾਂ ਦਾ ਵੀ ਗਿਆਰਾਂ ਹਜ਼ਾਰ ਰੁਪਏ ਦਾ ਵੱਡਾ ਸਹਿਯੋਗ ਹੈ, ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਉਧਰ ਐਕਸ ਚੇਅਰਮੈਨ ਸੁਰਿੰਦਰ ਸਿੰਘ ਜੀ ਟੀਟੂ, ਉਹਨਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਚਲੋ
ਵੀਹ ਤਰੀਕ ਜਿਹੜੀ ਹੈਗੀ ਸਤੰਬਰ ਮਹੀਨੇ ਦੀ ਅੰਗਾਗਿਰੀ ਦਾ ਕੁਸ਼ਤੀ ਦੰਗਲ ਹੋਏਗਾ। ਅਮੇਸ਼ ਮਥੁਰਾ ਮਨਜੀਤ ਖੱਤਰੀ ਬਜੇਗਾ। ਇਸੇ ਤਰ੍ਹਾਂ ਸੁੱਤਾ ਅੰਗਾਗਿਰੀ ਮੰਨਾ ਮੰਗਾ ਮੰਨਾ ਪਹਿਲਵਾਨ ਮਾਚੇ ਸੰਨੀ ਰਾਮੇਵਾਲ ਕਰਮਾ ਰਾਮੇਵਾਲ ਜੂਜਲ ਫਗਵਾੜਾ ਨਵ ਬਿਸ਼ਨਪੁਰ ਤੇ ਨਾਲ ਹੀ ਚੰਗਿਆੜਾ ਫਗਵਾੜਾ ਹੈਰੀ ਬਿਸ਼ਨਪੁਰ ਹੈਪੀ ਢਿੱਲਾ, ਇਹ ਪਹਿਲਵਾਨ ਪਹਿਲਵਾਨ ਜਿਹੜੇ ਹੈਪੀ ਫਗਵਾੜਾ ਇਹ ਮਾਲੇ ਜਿਹੜੇ ਪੁੱਜ ਰਹੇ। ਨੋਟ ਕਰਿਓ, ਤੀਹ ਸਤੰਬਰ ਅੰਗਾਗਿਰੀ ਦੇ ਵਿੱਚ। ਉਧਰ ਉੱਪਰਲੇ ਪਾਸੇ
ਪਹਿਲਵਾਨ ਜੱਸਾ ਪੱਟੀ ਹੈ। ਔਰ ਇਸੇ ਤਰ੍ਹਾਂ ਬਾਰਾਂ ਅਕਤੂਬਰ ਜਿਹੜੀ ਨਕੋਦਰ ਦਾ ਕੁਸ਼ਤੀ ਦੰਗਲ ਹੈ, ਐਡਵੋਕੇਟ ਗੌਰਵ ਨਾਗਰਾਜ ਜੀ, ਸੰਦੀਪ ਨਾਗਰਾਜ ਜੀ, ਉਹਨਾਂ ਵੱਲੋਂ ਖੁੱਲੇ ਸੱਦਾ ਖੇਡ ਪ੍ਰੇਮੀਆਂ ਨੂੰ। ਪਹਿਲਵਾਨ ਛੋਟਾ ਸਦਾਮ ਪੁੱਜੇਗਾ ਹੁਸ਼ਿਆਰਪੁਰ ਵਾਲਾ, ਪ੍ਰਦੀਪ ਜੀਰਕਪੁਰ, ਕਾਲੋ ਪਹਿਲਵਾਨ ਬਾਬਾ ਫਲਾਹੀ ਤੇ ਜਲਾਲ ਪਹਿਲਵਾਨ ਇਹ ਰਾਣ ਅਖਾੜਾ ਮਰੌੜ ਤੇ ਹੋਰ ਵੀ ਚੋਟੀ ਦੇ ਪਹਿਲਵਾਨ ਪੁੱਜਣੇ ਆ।
ਨਹੀਂ, ਓਰੀਸਾ ਬਾਰਾਂ ਅਕਤੂਬਰ ਕਹਿੰਦੇ ਨਕੋਦਰ ਦਾ ਦੰਗਲ ਹੈ। ਹਾਲਾਂਕਿ ਨੌਂ ਤਰੀਕ ਤੋਂ ਬਾਅਦ ਕੱਲ ਨੂੰ ਭਾਵੇਂ ਕੋਈ ਦੰਗਲ ਨਹੀਂ, ਕੱਲ ਨੂੰ ਕਹਿ ਲੋ ਨਾ ਗਈ, ਪਰ ਪਰਸੋਂ ਤੋਂ ਬਾਅਦ ਲਗਾਤਾਰ ਪੰਜਾਬ ਦੇ ਸੀਜ਼ਨ ਦੀ ਜਿਹੜੀ ਸ਼ੁਰੂਆਤ ਦੇ ਮੰਨ ਸਕਦੇ ਆਪਾਂ ਬਈ ਲਗਾਤਾਰ ਦੋ ਦੰਗਲ, ਚਾਰ ਦੰਗਲ, ਦਸ ਦਸ ਦੰਗਲ ਵੀ ਹੋਣੇ ਆ। ਵਾਕਿਆ ਉਧਰ ਮੈਦਾਨ ਦੇ ਵਿੱਚ ਚੱਲਦੀ ਹੋਈ ਕੁਸ਼ਤੀ ਇਹਨਾਂ ਨੌਜਵਾਨਾਂ ਦਰਮਿਆਨ। ਉੱਪਰਲੇ ਪਾਸੇ ਆ ਪੱਟੀ ਵਾਲਾ ਜੱਸਾ ਪਹਿਲਵਾਨ ਹੈ ਔਰ ਹੇਠਲੇ ਪਾਸੇ ਸ਼ੰਟੀ ਹੈ। ਦੇਖਦੇ ਕੌਣ ਜਿੱਤਦਾ, ਕੌਣ ਹਾਰਦਾ ਹੈ। ਬਾਤ ਸਮੇਂ ਦੀ ਹੈ। ਕਹਿੰਦੇ ਜਦ ਲੋਹਾ ਕੱਟਦਾ ਲੋਹੇ ਨੂੰ,
ਫਿਰ ਭਾਂਬੜ ਮੱਚਿਆਂਗੇ ਆਰਿਆਂ ਦਾ,
ਰਾਜੇ ਖੇਲੇ ਹੌਸਲੇ ਦੀ ਜਿੱਤ ਹੁੰਦੀ।
ਔਰ ਮੱਲ
ਆ ਕਹਿੰਦੇ ਪੱਟੀ ਵਾਲਾ ਜੱਸਾ ਇਹਦਾ ਮੈਦਾਨ ਦੇ ਵਿੱਚ
ਜਿੱਤ ਹਾਸਲ ਕਰ ਗਿਆ।
ਇਹ ਹੈ ਜੱਸਾ ਪਹਿਲਵਾਨ ਪੱਟੀ। ਵਾਹ ਜੀ ਵਾਹ,
ਬਹੁਤ ਧੰਨਵਾਦ। ਸਾਰੀ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਸਾਡੇ ਬੋਪਾ ਰਾਏ ਪਰਿਵਾਰ ਦਾ, ਸਰਦਾਰ ਸੁਖਵਿੰਦਰ ਸਿੰਘ ਜੀ ਬੋਪਾ ਰਾਏ, ਮਨਜਿੰਦਰ ਸਿੰਘ ਜੀ ਬੋਪਾ ਰਾਏ, ਬਲਵਿੰਦਰ ਸਿੰਘ ਜੀ ਬੋਪਾ ਰਾਏ, ਸਵਰਗਵਾਸੀ ਰਵਿੰਦਰ ਸਿੰਘ ਜੀ ਸਰਪੰਚ ਸਾਹਿਬ ਬੋਪਾ ਰਾਏ, ਤੇ ਜਿਨ੍ਹਾਂ ਨੇ ਆਪਣੇ ਪਿਤਾ ਨਾਹਰ ਸਿੰਘ ਪਹਿਲਵਾਨ ਦੀ ਯਾਦ ਦੇ ਵਿੱਚ ਤੇਰ੍ਹਵਾਂ ਕੁਸ਼ਤੀ ਦੰਗਲ ਕਰਵਾਇਆ, ਗੁਰਮੀਤ ਪਹਿਲਵਾਨ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸਗਨ ਪਹਿਲਵਾਨ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਗੁਰਸ਼ਾਨ ਪਹਿਲਵਾਨ ਜੀ, ਮਨਜਿੰਦਰ ਸਿੰਘ ਜੀ ਬੋਪਾ ਰਾਏ, ਹਰਮਨ ਸਿੰਘ ਜੀ ਬੋਪਾ ਰਾਏ U S A, Gurdeep Singh ji Bopa Rai Canada, ਹਰਸ਼ਗੀਤ ਹਰਸ਼ਗੀਤ ਸਿੰਘ ਜੀ ਬੋਪਾ ਰਾਏ, ਪਹਿਲਵਾਨ ਅਮਨਪ੍ਰੀਤ ਸਿੰਘ ਜੀ ਬੋਪਾ ਰਾਏ, ਮਨਪ੍ਰੀਤ ਸਿੰਘ ਜੀ ਬੋਪਾ ਰਾਏ ਕੈਨੇਡਾ, ਮਨਤਾਬ ਸਿੰਘ ਜੀ ਬੋਪਾ ਰਾਏ ਕੈਨੇਡਾ, ਮਨਰਾਜ ਸਿੰਘ ਜੀ ਯੂ ਐਸ ਏ। ਅਸੀਂ ਬੋਪਾ ਰਾਏ ਪਰਿਵਾਰ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਗੁਰਮੀਤ ਪਹਿਲਵਾਨ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਉਧਰ ਪੰਮਾ ਵੀਰ ਜੀ, ਕੋਈ ਗੱਲ ਨਹੀਂ, ਰਹਿਣ ਦਿਓ। ਸਾਡੇ ਮਿੱਤਰਾਂ ਦੀ ਦੁਨੀਆ ਦੇ ਵਿੱਚੋਂ ਪੰਮਾ ਢਾਬੇ ਵਾਲੇ ਬਹੁਤ ਪਿਆਰ ਬਖਸ਼ਦੇ ਨੇ, ਉਹਨਾਂ ਵੱਲੋਂ ਵੀ ਪੰਜਾਬੀ ਬੋਲਾਂ ਤੋਂ ਖੁਸ਼ ਹੋ ਕੇ ਪੰਜ ਸੌ ਰੁਪਏ ਦੇ।